ਪਿੰਡ ਸਾਹਰੀ ਠਾਕੁਰ ਦੁਆਰਾ ਮੰਦਿਰ ਵਿਖੇ ਸ਼੍ਰੀ ਪੰਚ ਰਾਮਾਨੰਦ ਦੁਆਬਾ ਮੰਡਲ ਪੰਜਾਬ ਦੀ ਇੱਕ ਵਿਸ਼ੇਸ਼ ਮੀਟਿੰਗ ਸ਼੍ਰੀ ਗੰਗਾ ਦਾਸ ਜੀ ਦੀ ਪ੍ਰਧਾਨਗੀ ਹੇਠ ਕੀਤੀ ਗਈ, ਜਿਸ ਵਿੱਚ ਇਲਾਕੇ ਭਰ ਤੋਂ ਵੱਖ-ਵੱਖ ਡੇਰਿਆਂ ਤੋਂ ਮਹੰਤਾਂ ਨੇ ਪੁੱਜ ਕੇ ਮੀਟਿੰਗ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਮੀਟਿੰਗ ਦੌਰਾਨ ਵੱਖ-ਵੱਖ ਮਹੰਤਾਂ ਨੇ ਆਪਣੇ ਆਪਣੇ ਵਿਚਾਰ ਪ੍ਰਗਟ ਕੀਤੇ। ਇਸ ਮੌਕੇ ਮੀਟਿੰਗ ਦੌਰਾਨ ਸਰਬਸੰਮਤੀ ਨਾਲ ਮਹੰਤ ਸ਼੍ਰੀ ਜੈ ਰਾਮ ਦਾਸ ਪ੍ਰਧਾਨ ਨਿਯੁਕਤ ਕੀਤਾ ਗਿਆ। ਮੀਟਿੰਗ ਦੌਰਾਨ ਸ਼੍ਰੀ ਪੰਚ ਰਾਮਾਨੰਦ ਦੁਆਬਾ ਮੰਡਲ ਪੰਜਾਬ ਦੇ ਚੇਅਰਮੈਨ ਸ਼੍ਰੀ ਮਹੰਤ ਗੰਗਾ ਦਾਸ ਜੀ, ਪ੍ਰਧਾਨ ਮਹੰਤ ਜੀ ਸ਼੍ਰੀ ਜੈ ਰਾਮ ਦਾਸ ਜੀ, ਮੀਤ ਪ੍ਰਧਾਨ ਮਹੰਤ ਰਾਮ ਪ੍ਰਕਾਸ਼ ਦਾਸ ਜੀ, ਜਨਰਲ ਸਕੱਤਰ ਮਹੰਤ ਚਤੁਰਭੁਜ ਦਾਸ ਨਡਾਲੋਂ, ਸੰਗਠਨ ਮੰਤਰੀ ਮਹੰਤ ਸ਼੍ਰੀ ਨਿਵਾਸ ਦਾਸ, ਖਜ਼ਾਨਚੀ ਗੰਗੋਤਰੀ ਦਾਸ, ਕੋਤਵਾਲ ਰਾਜਾ ਰਾਮ ਦਾਸ ਮਹੰਤ ਚੱਕ ਕਟਾਰੂ ਨੂੰ ਨਿਯੁਕਤ ਕੀਤਾ ਗਿਆ। ਇਸ ਮੌਕੇ ਮੀਟਿੰਗ ਦੌਰਾਨ ਮਹੰਤ ਪੰਚਾਨੰਦ ਦਾਸ ਬਿੰਜੋ, ਮਹੰਤ ਜਗਦੀਸ਼ ਦਾਸ ਬਡਲਾ, ਬੱਬੂ ਨਡਾਲੋਂ, ਬਲਰਾਮ ਦਾਸ, ਸੁਦੇਸ਼ ਕੁਮਾਰ, ਗਿਆਨ ਦਾਸ, ਸੁਮਨ ਕੁਮਾਰ, ਨਰੇਸ਼ ਕੁਮਾਰ, ਅਸ਼ਵਨੀ ਕੁਮਾਰ, ਦੇਵਰਾਜ, ਜਸਕਰਨ ਸਿੰਘ, ਦੇਵਦੱਤ ਹੁਸ਼ਿਆਰਪੁਰ, ਰਾਮ ਤੀਰਥ, ਮਨਜੀਤ ਸ਼ਰਮਾ, ਅੰਜੂ ਪੂਜਾ, ਮਾਤਰ ਸ਼ਕਤੀ, ਪਾਇਲ ਮਿਸ਼ਰਾ, ਉਰਮਲ ਕੁਮਾਰੀ, ਰੇਨੂ ਸ਼ਰਮਾ, ਮਧੂ ਸ਼ਰਮਾ, ਪਰਮਜੀਤ ਕੌਰ, ਰਜਨੀ ਬਾਲਾ, ਸੁਸ਼ਮਾ ਰਾਣੀ, ਅੰਸ਼ੂ ਸ਼ਰਮਾ, ਰਜਨੀ ਬਾਲਾ, ਭਾਵਿਕਾ ਸ਼ਰਮਾ ਆਦਿ ਹਾਜ਼ਰ ਸਨ। ਇਸ ਮੌਕੇ ਕੀ ਕਿਹਾ ਮਹੰਤਾਂ ਨੇ, ਦੇਖੋ ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਰਿਪੋਰਟ।
बोलो सियापति रामचंद्र भगवान की। आज बड़ा शुभ अवसर है जो आज श्री पंच रामानंदनीय वैष्णो दुआबा मंडल की एक साधु भेख समाज की मीटिंग हुई है, जिसके बीच में बड़ी सहमति के साथ आज ਨਵਾਂ प्रधान चुना गया और बाकी जो ओहदे हैं मंडल के तरफ से वो चुने गए, जिसके बीच में इस तरह है कि श्री महंत जय रामदास ਜੀ ਨੂੰ ਇਸ ਸ੍ਰੀ ਪੰਚ ਰਾਮਾਨੰਦਨੀय ਵੈਸ਼ਨੋ ਦੁਆਬਾ ਮੰਡਲ ਦਾ ਪ੍ਰਧਾਨ ਨਿਯੁਕਤ ਕਰਿਆ ਗਿਆ ਔਰ ਮਹੰਤ ਸ੍ਰੀ ਰਾਮ ਪ੍ਰਕਾਸ਼ ਦਾਸ ਜੀ ਨੂੰ ਵਾਈਸ ਪ੍ਰਧਾਨ ਨਿਯੁਕਤ ਕਰਿਆ ਗਿਆ। ਸ੍ਰੀ ਮਹੰਤ ਸ੍ਰੀ ਨਿਵਾਸ ਦਾਸ ਜੀ ਨੂੰ ਸੰਗਠਨ ਮੰਤਰੀ ਦਾ ਅਹੁਦਾ ਦਿੱਤਾ ਗਿਆ ਔਰ ਇਸ ਦਾਸ ਨੂੰ ਜਨਰਲ ਸੈਕਟਰੀ ਦਾ ਅਹੁਦਾ ਦਿਆ ਗਿਆ। ਮਹੰਤ ਸ੍ਰੀ ਗੰਗਾ ਦਾਸ ਜੀ ਨੂੰ ਸ਼੍ਰੀਮਾਨ ਚੇਅਰਮੈਨ ਦਾ ਅਹੁਦਾ ਦਿਆ ਗਿਆ। ਰਾਜਾ ਰਾਮਦਾਸ ਨੂੰ ਕੋਤਵਾਲ ਦਾ ਔਰ ਗੰਗੋਤਰੀ ਦਾਸ ਨੂੰ ਖਜ਼ਾਨਚੀ ਦਾ ਅਹੁਦਾ ਦਿਆ ਗਿਆ। परमात्मा से प्रार्थना है, ਬੇਨਤੀ ਹੈ ਕਿ ਸਾਨੂੰ ਸਭ ਨੂੰ ਸਹਿਮਤੀ ਐਸੀ ਤਰ੍ਹਾਂ ਸੁਖ ਸ਼ਾਂਤੀ ਰੱਖें ਔਰ ਸਾਡਾ ਜਿਹੜਾ ਦੁਆਬਾ ਮੰਡਲ ਹੈ, ये अच्छी तरह से इसका विस्तार करे। इसी साथ अपने वाणी ਨੂੰ ਵਿਰਾਮ ਦਿੰਦੇ ਹੋਏ बोलो सियापति रामचंद्र भगवान की जय।
बोलो राघवेंद्र सरकार की जय। आज बड़े सौभाग्य के दिन है कि सभी महंतों ने कृपा करके इस दास के ऊपर दर्शन दिए हैं और उनकी कृपा वर्षा इतनी रही कि उन्होंने मुझे ये बड़े भार सौंप दिए कि आप इस मंडल का देखरेख करनी है। तो ये सौभाग्य को मैं बहुत स्वीकृति के साथ ग्रहण कर रहा हूँ और ठाकुर जी करे कि उनकी आशा और विश्वास पे खरी उतरूं। और ये सभी संत मंडल इतने कृपा वर्षा, इतने कृपा करके आए, सभी की बहुत बहुत साधुवाद, सभी की बहुत बहुत साधुवाद, सबकी बहुत बहुत साधुवाद। बोल भक्त वत्सल भगवान की।